ਸਤਿ ਸ੍ਰੀ ਅਕਾਲ ਜੀ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੇਬੇ ਦੀ ਰਸੋਈ ਵਿੱਚ ਆਪਦਾ ਸਵਾਗਤ ਹੈ ਜੀ। ਅੱਜ ਬੇਬੇ ਦੀ ਰਸੋਈ ਦੇ ਵਿੱਚ ਬਣਨ ਜਾ ਰਹੀ ਹੈ alh de sabji, ਤੇ ਉਹਦੇ ਲਈ ਆਪਾਂ ਅੱਧਾ ਕਿਲੋ ਅੱਲ ਲਿੱਤੀ ਹੈਗੀ ਤੇ ਛੇ ਪਿਆਜ਼ ਪਾਏ ਨੇਗੇ ਤੇ ਆਪਾਂ ਸੱਤ ਮਿਰਚਾਂ ਪਾਈਆਂ ਨੇ ਹਰੀਆਂ। ਤੇ ਇਹਨੂੰ ਅੱਲ ਨੂੰ ਸਾਡੇ ਮਾਲਵਾ ਦੇ ਵਿੱਚ ਅੱਲ ਕਹਿੰਦੇ ਨੇਗੇ ਤੇ ਬਾਹਲੇ ਇਲਾਕਿਆਂ ਦੇ ਵਿੱਚ ਇਹਨੂੰ Lauki ਵੀ ਕਹਿੰਦੇ ਨੇਗੇ। ਤੇ ਅੱਜ ਆਪਾਂ ਇਹਨੂੰ ਦੁੱਧ ਵਾਲੀ ਬਣਾਵਾਂਗੇ। ਦੁੱਧ ਵਾਲੀ ਬਣਾਉਣ ਦੇ ਲਈ ਆਪਾਂ ਸਭ ਤੋਂ ਪਹਿਲਾਂ ਦੇਸੀ ਘਿਓ ਪਾਵਾਂਗੇ। ਗੈਸ ਆਪਾਂ ਔਨ ਕਰ ਲਿਆ। ਗੈਸ ਆਪਾਂ ਔਨ ਕਰਕੇ ਇਹਦੇ ਵਿੱਚ ਇੱਕ ਕੜਛੀ ਆਪਾਂ ਦੇਸੀ ਘਿਓ ਦੀ ਪਾਤੀ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਜੀਰੇ ਦਾ ਪਾਵਾਂਗੇ। ਇੱਕ ਚਮਚਾ ਆਪਾਂ ਮਸਲ ਕੇ ਜੀਰੇ ਦਾ ਪਾ ਦਾਂਗੇ। ਜੀਰਾ ਆਪਣਾ ਤੜਕਣ ਲੱਗ ਗਿਆ। ਦੇਖੋ, ਦੇਸੀ ਘਿਓ ਦੇ ਵਿੱਚ ਜੀਰਾ ਤੜਕਣ ਲੱਗ ਗਿਆ ਤੇ ਨਾਲ ਹੀ ਆਪਾਂ ਪਾ ਦਾਂਗੇ ਪਿਆਜ਼। ਪਿਆਜ਼ ਤੇ ਹਰੀ ਮਿਰਚ ਦੋਨੇ ਚੀਜ਼ਾਂ ਆਪਾਂ ਪਾਤੀਆਂ। ਇਹਨਾਂ ਨੂੰ ਆਪਾਂ ਬਰਾਊਨ ਹੁੰਦੇ ਤਿੱਕਰ ਭੁੰਨਣਾ ਗਾ। ਚੰਗੀ ਤਰ੍ਹਾਂ ਬਣਾ ਕੇ ਦੇਖਿਓ ਮੇਰੀਆਂ ਭੈਣਾਂ, ਜਿਨ੍ਹਾਂ ਨੇ ਦੁੱਧ ਵਾਲੀ ਅੱਲ ਨਹੀਂ ਬਣਾਈ ਗੀ ਤੇ ਜਾਂ ਤੁਸੀਂ Lauki ਕਹਿੰਦੇ ਹੋਗੇ ਤੇ ਜੋ ਵੀ ਤੁਸੀਂ ਕਹਿੰਦੇ ਹੋਗੇ ਇਹਨੂੰ, ਤੇ ਇਹ ਤੁਸੀਂ ਇਸ ਤਰ੍ਹਾਂ ਮੇਰੇ ਸਟਾਈਲ ਦੇ ਨਾਲ ਬਣਾ ਕੇ ਦੇਖਿਓ, ਦੁੱਧ ਵਾਲੀ ਬਹੁਤ ਟੇਸਟੀ ਬਣਦੀ ਹੈ। ਤੇ ਸਾਰੀ ਵੀਡੀਓ ਦੇਖਿਓ ਭੈਣੇ, ਕਿਵੇਂ ਕਿਵੇਂ ਬਣਦੀ ਹੈ, ਤੁਸੀਂ ਦੇਖੀ ਚੱਲਿਓ। ਇਹਨਾਂ ਨੂੰ ਬਰਾਊਨ ਹੁੰਦੇ ਤੱਕ ਆਪਾਂ ਭੁੰਨਣਾ ਗਾ। ਹਾਂ, ਦੇਖੋ ਜੀ, ਆਪਣੇ ਪਿਆਜ਼ ਬਰਾਊਨ ਹੋ ਚੁੱਕੇ ਨੇਗੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਲੂਣ ਦਾ। ਲੂਣ ਤੁਸੀਂ ਆਪਦੇ ਸਵਾਦ ਅਨੁਸਾਰ ਪਾਉਣਾ। ਇੱਕ ਚਮਚ ਹਲਦੀ ਦਾ, ਇਹ ਵੀ ਤੁਸੀਂ ਆਪਦੇ ਸਵਾਦ ਅਨੁਸਾਰ ਪਾਉਣਾ। ਲੂਣ ਮਿਰਚ ਜੋ ਤੁਸੀਂ ਪਾਉਣਾ, ਤੁਸੀਂ ਆਪਦੇ ਸਵਾਦ ਅਨੁਸਾਰ ਪਾਉਣਾ। ਅਸੀਂ ਤਾਂ ਘੱਟ ਹੀ ਖਾਂਦੇ ਹੈਗੇ ਤੇ ਤਾਂ ਕਰਕੇ ਅਸੀਂ ਘੱਟ ਹੀ ਪਾਉਣੇ ਹੈਗੇ। ਤੇ ਹੁਣ ਆਪਾਂ ਮਾੜੀ ਜਿਹੀ ਹਲਦੀ ਭੁੰਨ ਲਈਏ। ਹਲਦੀ ਭੁੰਨ ਕੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਜਦੋਂ ਆਪਣਾ ਪਾਣੀ ਰਿੱਝ ਗਿਆ ਥੋੜ੍ਹਾ ਜਿਹਾ, ਤੇ ਉਦੋਂ ਫਿਰ ਵਿੱਚ ਆਪਾਂ ਅੱਲ ਪਾ ਦਾਂਗੇ। ਪਾਣੀ ਪਾਤਾ, ਇਹ ਆਪਣਾ ਤੜਕਾ ਥੋੜ੍ਹਾ ਜਿਹਾ ਰਿੱਝ ਜੂਗਾ, ਫਿਰ ਆਪਾਂ ਇਹ 'ਚ ਅੱਲ ਪਾਉਣੇ ਆਂਗੇ। ਦੇਖੋ ਜੀ, ਆਪਣਾ ਜਿਹੜਾ ਪਾਣੀ ਪਾਇਆ ਸੀਗਾ ਉਹ ਰਿੱਝ ਚੁੱਕਿਆ ਗਾ ਤੇ ਆਪਣੀ ਹਲਦੀ ਵੀ ਪੱਕ ਚੁੱਕੀ ਆ। ਹੁਣ ਆਪਾਂ ਇਹਦੇ ਵਿੱਚ ਸਾਰੀ ਅੱਲ ਪਾ ਦਾਂਗੇ ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਜਿਹੜੀ ਕਿ ਅੱਲ ਚੰਗੀ ਤਰ੍ਹਾਂ ਰਿੱਝ ਚੁੱ ਰਿੱਝ ਜਾਵੇ।
ਆਪਾਂ ਪਾਣੀ ਪਾਤਾ ਤੇ ਹੁਣ ਆਪਾਂ ਇਹਦੇ ਵਿੱਚ ਇਹ ਜਮਾ ਰਿੱਝ ਜੂਗੀ ਤੇ ਫਿਰ ਤੁਹਾਨੂੰ ਦੱਸਾਂਗੇ ਇਹਦੇ ਵਿੱਚ ਦੁੱਧ ਕਿਵੇਂ ਪਾਉਣਾ ਗਾ। ਹਾਂ, ਆ ਦੇਖੋ ਜੀ, ਜਿਹੜਾ ਆਪਾਂ ਪਾਣੀ ਪਾਇਆ ਸੀ ਨਾ, ਉਸੇ ਪਾਣੀ ਦੇ ਵਿੱਚ ਹੀ ਇਹ ਰਿੱਝੀ ਹੈਗੀ। ਅੱਧਾ ਘੰਟਾ ਹੋ ਗਿਆ ਇਹਨੂੰ ਰਿੰਨ੍ਹਣ ਨੂੰ। ਆਪਣਾ ਸਲੋ ਤੇ ਬਿਲਕੁਲ ਗੈਸ ਬਿਲਕੁਲ ਸਲੋ ਤੇ ਆ। ਭੈਣ ਮੈਂ ਇਹੀ ਕਹਿੰਦੀ ਹੁੰਦੀ ਤੁਹਾਨੂੰ ਵੀ ਨਾ ਜਿੰਨੀ ਕੁ ਆਪਾਂ ਮਤਲਬ ਪਿਆਰ ਦੇ ਨਾਲ ਚੀਜ਼ ਬਣਾਵਾਂਗੇ ਉਨਾ ਹੀ ਸਵਾਦ ਬਣਦੀ ਆ। ਤੇ ਤੁਸੀਂ ਬਸ ਇੰਨਾ ਕੁ ਧਿਆਨ ਰੱਖਿਆ ਕਰੋ ਵੀ ਜਿੰਨੀ ਚੀਜ਼ ਆਪਣੇ ਸਲੋ ਤੇ ਗੈਸ ਸਲੋ ਤੇ ਕਰਕੇ ਚੀਜ਼ ਬਣਦੀ ਆ ਤੇ ਓਨੀ ਸਵਾਦ ਗੈਸ ਤੇਜ਼ ਕਰਕੇ ਨਹੀਂ ਬਣਦੀ। ਬਿਲਕੁਲ ਸਲੋ ਤੇ ਚਲਾਇਆ ਕਰੋ। ਤੇ ਹੁਣ ਦੇਖੋ ਜੀ, ਆਪਣੇ ਇਹ ਬਿਲਕੁਲ ਰਿੱਝ ਚੁੱਕੀ ਹੈਗੀ। ਤੇ ਹੁਣ ਆਪਾਂ ਇਹਦੇ ਵਿੱਚ ਇਹ ਥੋੜਾ ਜਿਹਾ ਨਾ ਜਿਹੜਾ ਆਪਾਂ ਆਲੂ ਮੈਸ਼ ਕਰਨ ਵਾਲਾ ਹੁੰਦਾ, ਇਹ 'ਚ ਥੋੜਾ ਜਿਹਾ ਫੇਰ ਦਾਂਗੇ, ਕਿਉਂਕਿ ਜਿਹੜੀ ਆਪਣੀ ਕੋਈ ਫਾੜੀ ਖੜੀ ਹੋਊਗੀ ਤੇ ਉਹ ਜਮਾ ਐਨ ਸੈੱਟ ਹੋ ਜਾਊਗੀ। ਤੇ ਇਹਦੇ ਵਿੱਚ ਜਦੋਂ ਆਪਾਂ ਦੁੱਧ ਪਾਵਾਂਗੇ ਫਿਰ ਇਹਦੀ ਤਰੀ ਗਾੜੀ ਗਾੜੀ ਹੋ ਜੂ ਇਹਦੇ ਨਾਲ। ਤੇ ਆਹ ਦੇਖੋ, ਬਿਲਕੁਲ ਇਹ ਰਿੱਝੀ ਵੀ ਸੀਗੀ। ਆਪਾਂ ਥੋੜਾ ਆਪਾਂ ਮਤਲਬ ਜ਼ਿਆਦਾ ਜ਼ੋਰ ਨਹੀਂ ਦਿੱਤਾ ਹੱਥ ਦਾ, ਨਾਰਮਲ ਜਿਹੇ ਹੱਥ ਦੇ ਨਾਲ ਹੀ ਆਪਾਂ ਇਹ ਬਣਾ ਲਈ ਆ। ਦੇਖੋ ਕਿੰਨੀ ਮੈਸ਼ ਹੋ ਗਈ। ਤੇ ਹੁਣ ਆਪਾਂ ਇੱਥੇ ਇਹਦੇ ਵਿੱਚ ਪਾਉਣੇ ਆਗੇ ਦੁੱਧ। ਦੁੱਧ ਪਾਉਣੇ ਆਪਾਂ ਇੱਕ ਕੱਪ ਭਰ ਕੇ, ਅੱਧਾ ਕਿੱਲੋ ਵਾਲਾ ਕੱਪ ਆਪਣੇ ਕੋਲੇ। ਤੇ ਇਹ ਆਪਾਂ ਇੱਕ ਲੈਨੇ ਆ ਭਰ ਕੇ। ਤੇ ਤੁਸੀਂ ਭੈਣੇ ਇਹਦੇ ਵਿੱਚ ਜੇ ਕਿਸੇ ਭੈਣ ਦੇ ਕੋਲੇ ਦੁੱਧ ਥੋੜਾ ਹੈਗਾ ਤੇ ਉਹ ਫਰੈਸ਼ ਕਰੀਮ ਵੀ ਲੈ ਸਕਦੇ ਹੋਗੇ। ਤੇ ਇੱਥੇ ਆਪਾਂ ਦੁੱਧ ਪਾਉਣੇ ਹੈਗੇ। ਆਪਾਂ ਇਹ ਅੱਧਾ ਕਿੱਲੋ ਵਾਲਾ ਕੱਪ ਲੈਤਾ ਦੁੱਧ ਦਾ, ਦੇਖਦੇ ਆਪਣਾ ਪੂਰਾ ਪੈਂਦਾ ਕਿ ਥੋੜਾ ਪੈਂਦਾ ਗਾ, ਤੇ ਆਪਾਂ ਉਸ ਹਿਸਾਬ ਤੇ ਤਰੀ ਰੱਖਣੀ ਹੈਗੀ। ਦੇਖੋ ਬਹੁਤ ਸੋਹਣਾ ਵਧੀਆ ਬਣ ਬਣ ਗਿਆ। ਤੇ ਥੋੜਾ ਜਿਹਾ ਦੁੱਧ ਆਪਾਂ ਹੋਰ ਪਾ ਲੈਂਦੇ ਹੈਗੇ। ਤੇ ਇਹ ਆਪਣਾ ਅੱਧਾ ਕਿੱਲੋ ਦੇ ਨਾਲ ਆਪਣੇ ਦੁੱਧ ਇੰਨਾ ਕੁ ਬਚਿਆ ਗਾ, ਇਹ ਤੁਸੀਂ ਹਿਸਾਬ ਨਾਲ ਦੁੱਧ ਪਾ ਲਿਓ ਤੇ ਜਿੰਨੀ ਕੁ ਤੁਸੀਂ ਤਰੀ ਰੱਖਣੀ ਹੈਗੀ। ਤੇ ਹੁਣ ਆਪਾਂ ਪਾਉਣੇ ਹੈਗੇ ਇੱਥੇ ਕਸੂਰੀ ਮੇਥੀ, ਤੇ ਆਪਾਂ ਇੱਕ ਚਮਚਾ ਕਸੂਰੀ ਮੇਥੀ ਦਾ ਪਾਵਾਂਗੇ। ਦੇਖੋ ਇੱਕ ਚਮਚਾ ਆਪਾਂ ਕਸੂਰੀ ਮੇਥੀ ਦਾ ਇਹਦੇ ਵਿੱਚ ਮੈਸ਼ ਕਰ ਦਾਂਗੇ ਤੇ ਇਹ ਆਪਣੇ ਮਤਲਬ ਸਵਾਦਿਸ਼ਟ ਬਣਦੀ ਹੈ ਇਹਦੇ ਨਾਲ। ਤੇ ਆਪਾਂ ਭੈਣੇ ਮਸਾਲਾ ਕੋਈ ਨਹੀਂ ਵਰਤਦੇ ਹੈਗੇ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੈਗਾ। ਤੁਸੀਂ ਇੱਥੇ ਮਸਾਲਾ ਜਿਹੜਾ ਪਾਉਣਾ ਤੁਸੀਂ ਪਾ ਸਕਦੇ ਹੋ। ਵੈਸੇ ਮੈਂ ਤੁਹਾਨੂੰ ਤਾਂਹੀਓ ਰੈਸਪੀ ਸਿੰਪਲ ਤੇ ਸਾਦੀ ਦਿੰਨੀ ਹੈ, ਮਸਾਲੇ ਪਾਉਣ ਨੂੰ ਤਾਂ ਭੈਣੇ ਮੈਂ ਮੈਂ ਵੀ ਪਾ ਦੇਵਾਂ ਜਿੰਨੇ ਮਰਜ਼ੀ। ਮੈਂ ਸਿੰਪਲ ਤੇ ਸਾਦਗੀ ਇਸੇ ਲਈ ਦਿੰਨੀ ਆ ਵੀ ਤੁਸੀਂ ਭੈਣੇ ਬਹੁਤ ਆਪਾਂ ਮਸਾਲਿਆਂ ਦੇ ਨਾਲ ਗਿੱਝੇ ਹੋਏ ਆ, ਰੋਟੀ ਪਾਣੀ ਖਾਣ ਬਹੁਤ ਮਸਾਲੇ ਆਪਾਂ ਦਾਲਾਂ ਸਬਜ਼ੀਆਂ ਦੇ ਵਿੱਚ ਪਾਉਣੇ ਆ। ਤੇ ਪਰ ਮੈਂ ਸਿਰਫ ਸਿੰਪਲ ਦਾਲ ਸਬਜ਼ੀ ਜਿਵੇਂ ਘਰੇ ਬਣਾਉਣੀ ਆ ਮੈਂ ਤੁਹਾਨੂੰ ਉਵੇਂ ਦੱਸਦੀ ਆ, ਅਸੀਂ ਬਿਲਕੁਲ ਨਹੀਂ ਖਾਂਦੇ। ਤੁਸੀਂ ਇਸੇ ਤਰ੍ਹਾਂ ਬਣਾ ਕੇ ਦੇਖਿਓ ਕਿੰਨੀ ਟੇਸਟੀ ਬਣੂ ਮਸਾਲਿਆਂ ਤੋਂ ਬਗੈਰ ਵੀ। ਸਿਆਲ ਦੇ ਵਿੱਚ ਹਾਂ ਜ਼ਰੂਰ ਪਾ ਲਓ, ਗਰਮੀ ਦੇ ਵਿੱਚ ਭੈਣੇ ਨਾ ਪਾਇਆ ਕਰੋ। ਤੇ ਇਸ ਤਰ੍ਹਾਂ ਹੀ ਬਹੁਤ ਵਧੀਆ ਬਣਨਾ ਇਹਨੇ। ਹੁਣ ਜਦੋਂ ਇਹਦੀ ਉਬਾਲ ਆ ਚੁੱਕੀ ਦੁੱਧ ਦੇ ਤੇ ਆਪਾਂ ਉਦੋਂ ਬੰਦ ਕਰਾਂਗੇ ਤੇ ਓਨਾ ਚਿਰ ਲਈ ਇਹ ਹਜੇ ਰਿੱਝਦੀ ਹੈਗੀ।
ਦੇਖੋ ਭੈਣੇ, ਉਬਾਲੀ ਆ ਚੁੱਕੀ ਹੈਗੀ ਦੁੱਧ ਨੂੰ ਤੇ ਦੇਖੋ ਇਹ ਕਿੰਨੀ ਵਧੀਆ ਬਣੀ ਆ ਤੇ ਖਾਣ 'ਚ ਵੀ ਬਹੁਤ ਸਵਾਦਿਸ਼ਟ ਆ ਇਹ। ਤੇ ਤੁਸੀਂ ਬਣਾ ਕੇ ਦੇਖਿਓ ਭੈਣੇ, ਬਣਾ ਕੇ ਮੈਨੂੰ ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਬਸ ਆਪਣੀ ਸਬਜ਼ੀ ਬਣ ਚੁੱਕੀ ਹੈਗੀ। ਤੇ ਲੈ ਭੈਣੇ, ਆਪਣੀ Lauki ਦੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਆ। ਸਾਡੇ ਏਰੀਏ ਦੇ ਵਿੱਚ ਇਹਨੂੰ ਅੱਲ ਕਹਿੰਦੇ ਨੇ ਤੇ ਕਿਸੇ ਏਰੀਏ ਦੇ ਵਿੱਚ ਇਹਨੂੰ Lauki ਕਹਿੰਦੇ ਨੇ। ਤੇ ਆਪਾਂ ਇਹਨੂੰ ਬਣ ਬਣਾ ਕੇ ਆਪਣੀ ਬਿਲਕੁਲ ਗੈਸ ਆਪਾਂ ਕਰਤਾ ਬੰਦ, ਇਹ ਆਪਣੀ ਰੈਡੀ ਹੋ ਚੁੱਕੀ ਹੈਗੀ। ਤੇ ਚੰਗਾ ਭੈਣੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਘੰਟੀ ਦਾ ਬਟਨ ਦਬਾਵੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਹੜੀਆਂ ਮੇਰੀਆਂ ਭੈਣਾਂ ਜਿਹੜੀਆਂ ਨਹੀਂ ਬਣਾਉਣੀ ਆਉਂਦੀ ਚੀਜ਼, ਬਣਾ ਕੇ ਦੇਖ ਲੈਣਾ ਇਸ ਤਰ੍ਹਾਂ। ਭੈਣੇ, ਮੈਂ ਇਹੀ ਤੁਹਾਨੂੰ ਸਲਾਹ ਦਿੰਦੀ ਹਾਂ ਵੀ ਇਸ ਤਰ੍ਹਾਂ ਬਣਾ ਕੇ ਦੇਖਿਓ ਤੇ ਕਿੰਨੀ ਟੇਸਟੀ ਬਣਦੀ ਆ ਤੇ ਕੋਈ ਮਸਾਲਿਆਂ ਨਾਲ ਫਰਕ ਨਹੀਂ ਪੈਣਾ। ਜੇ ਤੁਸੀਂ ਨਾ ਮਸਾਲੇ ਪਾਏ, ਉਦੋਂ ਵੀ ਜ਼ਿਆਦਾ ਟੇਸਟੀ ਲੱਗੂ ਤੁਹਾਨੂੰ। ਇੱਕ ਭੈਣੇ, ਗੈਸ ਸਲੋ ਕਰਕੇ ਬਣਾਇਆ ਕਰੋ, ਜਿੰਨੀ ਸਲੋ ਕਰਕੇ ਚੀਜ਼ ਬਣਦੀ ਹੈ ਵਧੀਆ, ਉਨੀ ਸਭ ਤੋਂ ਵਧੀਆ ਹੈਗੀ। ਤੇ ਆਪਣੀ ਭੈਣੇ ਡੇਲੀ ਵੀਡੀਓ ਸਵੇਰੇ ਨੌ ਵਜੇ ਆਉਂਦੀ ਆ। ਨਵੀਂ ਨਵੀਂ ਰੈਸਪੀ ਦੇਖਣ ਦੇ ਲਈ ਆਪਣੀ ਡੇਲੀ ਵੀਡੀਓ ਨੌ ਵਜੇ ਚੈੱਕ ਕਰਿਆ ਕਰੋ। ਤੁਹਾਨੂੰ ਘੰਟੀ ਦਾ ਬਟਨ ਦਬਾ ਲਓ ਭੈਣੇ, ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੇ ਨੌ ਵਜੇ ਤੇ ਸਵੇਰ ਨੌ ਵਜੇ ਤੁਸੀਂ ਆਪਣੀ ਵੀਡੀਓ ਦੇਖਿਆ ਕਰੋ। ਤੇ ਹੋਰ ਭੈਣੇ, ਤੁਸੀਂ ਕਿਹੜੀ ਰੈਸਪੀ ਲੱਭਣਾ ਚਾਹੁੰਦੇ ਹੋਗੇ, ਉਹ ਮੈਨੂੰ ਕਮੈਂਟ ਕਰਿਓ ਤੇ ਮੈਂ ਉਹੀ ਰੈਸਪੀ ਬਣਾ ਕੇ ਤੁਹਾਨੂੰ ਦੱਸੂਗੀ। ਤੇ ਚੰਗਾ ਭੈਣੇ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।